ਸਾਧੂ ਸਿੰਘ ਜੀ, ਤੁਸੀਂ ਉਸ ਦੌਰ ਨੂੰ ਕਿੱਦਾਂ ਦੇਖਿਆ, ਸੰਘਰਸ਼ ਕਿੱਦਾਂ ਦੇਖਿਆ, ਕਿੱਦਾਂ ਲੋਕ ਲੜਦੇ ਸੀ ਉਦੋਂ?
ਜਿਹੜੇ ਪਹਿਲਾਂ ਸਤਾਰਾਂ ਪਿੰਡ ਉਜਾੜੇ ਹੈ,
ਹੂੰ ਹੂੰ
ਇਹਨਾਂ ਦੇ ਵਿੱਚ ਤੇ ਇੱਕ ਦੋ ਆਗੂ ਤੇ, ਪਰ ਹੋਰ ਜਿਹੜੇ ਇਹ ਪਿੰਡ ਲਾ ਕੇ ਮੋਹਾਲੀ ਵਾਲੇ ਤੇ ਇਹ ਵੀ ਗੈਰ ਰਲਦੇ ਰਹੇ। ਬਹੁਤ ਰੋਜ਼ ਐਜੀਟੇਸ਼ਨ ਹੁੰਦੀ ਰਹੀ। ਜਵਾਹਰ ਲਾਲ ਨਹਿਰੂ ਆਇਆ, ਜਿੱਥੇ ਪ੍ਰੈਸ ਬਿਲਡਿੰਗ ਤੀ ਬਣੀ ਵੀ ਅੱਠ ਸੈਕਟਰ, ਉਸ ਦੇ ਉੱਪਰਲੇ ਪਾਸੇ ਇੱਕ ਛੋਟੀ ਜਿਹੀ ਚੌਂਕੀ ਜਿਹੀ ਬਣਾਈ ਤੀ, ਉੱਪਰ ਖੜ੍ਹ ਕੇ ਉਹਨਾਂ ਲੈਕਚਰ ਕਰਿਆ ਤਾ, ਐਂ ਹੋਊਗਾ ਜੀ, ਐਂ ਹੋਊਗਾ।
ਅਠਾਰਾਂ ਚ
ਜਿੰਨਾ ਕੁਛ ਮੇਰੇ ਯਾਦ ਹੈ ਉਹਨੇ ਕਿਹਾ ਤਾ, ਉਹ ਅੱਜ ਚੰਡੀਗੜ੍ਹ ਕੇ ਵਿੱਚ ਕੁਛ ਵੀ ਨਹੀਂ ਹੈ।
ਜੋ ਨਹਿਰੂ ਨੇ ਉਦੋਂ ਕਿਹਾ ਸੀ।
ਹਾਂ, ਬਾਕੀ ਐਜੀਟੇਸ਼ਨ ਤਾਂ ਇੰਨੀ ਜ਼ਬਰਦਸਤ ਸੀ, ਲੋਕ ਮਰਨੇ ਤੇ ਵੀ ਨਹੀਂ ਤੇ ਡਰ ਰਹੇ।
ਅੱਛਾ, ਇੰਨੀ ਜ਼ਬਰਦਸਤ ਸੀ।
ਹਾਂ, ਮੋਹਾਲੀ ਵਾਲੇ ਪਾਸੇ ਕੇ ਪਿੰਡਾਂ ਨੇ ਬਹੁਤ ਜ਼ਿਆਦਾ ਗੈਲ ਮਦਦ ਕਰੀ ਹੈ।
ਮੈਂ ਕੁੰਬੜਾ ਸੋਹਾਣਾ ਸਾਰੇ ਪਿੰਡ ਆਉਂਦੇ ਜੀ ਉਹਦੇ।
ਹਾਂ, ਉੱਥੇ
ਅੱਛਾ,
ਹਾਂ, ਮੌਲੀ ਸਾਰੇ ਪਿੰਡ।
ਇਹ ਵੀ ਦੱਸਿਆ ਜਾ ਰਿਹਾ ਤਾ ਵੀ ਜਿਹੜਾ ਮਾਸਟਰ ਪਲਾਨ ਹੈ ਉਹ ਇਹ ਸਤਾਰਾਂ ਪਿੰਡ ਨਹੀਂ ਹੈ, ਚੁਰਾਸੀ ਪਿੰਡ ਹੈ। ਉਹ ਪਟਿਆਲੇ ਕੀ ਰਾਓ ਦੇ ਅੰਦਰ ਔਰ ਮਨੇ ਮਾਜਰੇ ਵਾਲੀ ਜਿਹੜੀ ਸੁਖਨਾ ਨਦੀ ਹੈ ਉਸਕੇ ਅੰਦਰ ਕੇ ਪਿੰਡ ਐ ਮੋਹਾਲੀ ਕੰਨੀ ਨੂੰ ਤੇ।
ਉਹ ਪਿੰਡ ਨਾਲ ਤਾਂ ਹੀ ਲੱਗੇ ਸੀ ਪਰਲੇ, ਉਹਨਾਂ ਨੂੰ ਐਸੀ ਸਾਡੀ ਵਾਰੀ ਵੀ ਆਉਣ ਵਾਲੀ ਹੈ।
ਹਾਂ,
Okay okay.
ਬਾਕੀ ਧੱਕੇਸ਼ਾਹੀ ਹੁਣ ਸਤਾਰਾਂ ਪਿੰਡਾਂ ਗੈਲ ਜਿਹੜੀ ਹੋਈ ਹੈ ਉਹ ਨਿਆਰੀ, ਉਹ ਫੇਰ ਵੀ ਇੰਨੀ ਬਹੁਤੀ ਮਾੜੀ ਨਹੀਂ ਦੀ ਹੈ ਜਿੰਨੀ ਫੇਰ ਗਿਆਰਾਂ ਗੈਲ ਹੋਈ ਹੈ। ਜਿਹੜੇ ਗਿਆਰਾਂ ਪਿੰਡ ਦੂਏ ਦੌਰ ਵਿੱਚ ਉਜਾੜੇ ਹੈ ਨਾ,
ਸਤਾਰਾਂ ਪਿੰਡ ਤੇ ਕਹਿੰਦੇ ਤਾਂ ਥੋੜ੍ਹਾ ਜਿਹਾ ਬਚਾਅ ਹੋ ਗਿਆ ਉਹਨਾਂ ਦਾ।
ਉਹਨਾਂ ਦਾ ਬਚਾਅ ਨਹੀਂ।
ਦੇਸ਼ ਦੀ ਵੰਡ ਹੋਈ ਸੀ, ਮੁਸਲਮਾਨਾਂ ਦੇ ਕਾਫੀ ਪਰਿਵਾਰ ਤੇ ਚੱਲ ਗਏ ਸੀ ਜਗ੍ਹਾ ਦੇ।
ਜ਼ਮੀਨਾਂ ਦਿੱਤੀਆਂ ਤੇ ਆਬਾਦੀ ਦੀ ਜਗ੍ਹਾ ਵੀ ਦਿੱਤੀ
ਹਾਂ, ਪਰ ਉਹਨੂੰ ਵੀ ਇੱਕ ਮਾਰ ਪਈ ਹੈ। ਉਹਨੂੰ ਐਂ ਥੋੜ੍ਹਾ ਵੀ ਇੱਕ ਪਰਿਵਾਰ ਨੂੰ ਇੱਕ ਥੌੜ ਮਿਲ ਗਿਆ ਜਾਂ ਇੱਕ ਗਰਾਊਂਡ ਦੇ ਵਿੱਚ ਮਿਲ ਗਿਆ, ਉਨਕੇ ਵਿੱਚ ਤੇ ਤਾਂ ਕਈ ਕਈ ਥੌੜਾਂ ਵੰਡ ਗਏ,
ਨਾ।
ਇੱਕ ਇੱਕ ਪਿੰਡ ਦੇ ਛੇ ਛੇ ਪਿੰਡਾਂ ਜ਼ਮੀਨ ਮਿਲੀ ਹੈ ਜੀ, ਇੱਕ ਇੱਕ ਪਿੰਡ।
ਹਾਂ, ਕਈ ਕਈ ਲੋਕ ਮਨੀ ਮਾਜਰੇ ਆ ਗਏ, ਕਈਆਂ ਨੇ ਅਲਾਟਮੈਂਟ ਰਾਏਪੁਰ ਕਲਾਂ ਹੋਈ, ਕਈਆਂ ਨੂੰ ਮੱਖਣ ਮਾਜਰੇ ਹੋਈ, ਇਹ ਉਦੋਂ ਦੀ ਹੋਈ ਵੀ ਆ।
ਦੋ ਭਾਈ ਵੀ ਇਕੱਠੇ ਨਹੀਂ ਰਹੇ। ਹਾਂ ਹਾਂ, ਦੁਬਾਰਾ ਵੀ ਉਜਾੜੇ ਹੋ ਲਏ ਉਨਕੇ। ਅੱਛਾ, ਜਿਹੜੇ ਗਿਆਰਾਂ ਪਿੰਡ ਉਜਾੜੇ ਹੈ ਉਹ ਤਾਂ ਇੰਨੀ ਬੇਰਹਿਮੀ ਗੈਲ ਉਜਾੜੇ ਹੈ, ਉਸਨੇ ਫਿਰ ਲੋਕਾਂ ਕੇ ਦਿਲ ਹਿਲਾ ਦਿੱਤੇ ਔਰ ਫਿਰ ਲੜਾਈ ਹੋਈ ਹੈ ਇਹਨਾਂ ਪਿੰਡਾਂ ਨੂੰ ਉਰੇ ਬਸਦੇ ਰੱਖਣੇ ਵਾਸਤੇ। ਉਸਕੇ ਵਿੱਚ ਗੱਜਣ ਸਿੰਘ ਅੰਗਰੇਜ਼ ਸਿੰਘ ਕਾ ਬਾਪ।
ਮਤਲਬ ਦੋ ਦੋ ਲੜਾਈਆਂ ਹੋਈਆਂ, ਇੱਕ ਤੇ ਉਜਾੜੇ ਦੇ ਵਿਰੁੱਧ ਜਿਹੜੇ ਉਜਾੜੇ, ਤੇ ਫਿਰ ਜਿਹੜੇ ਬਾਕੀ ਪਿੰਡ ਬਚੇ ਉਹਨਾਂ ਨੂੰ ਬਚਾਉਣ ਲਈ ਜਿਹੜੇ ਆ ਤੇਈ ਪਿੰਡ ਕਹਿ ਲਈਏ।
ਲੋਕਾਂ ਨੂੰ ਸਤਲੁਜ ਸਿੰਘ, ਲੋਕਾਂ ਨੂੰ ਇਹ ਅਹਿਸਾਸ ਸੀ ਇੱਕ ਵਾਰੀ ਕਿ ਵੀ ਇਹ ਸਤਾਰਾਂ ਪਿੰਡ ਤਾਂ ਚਲੋ ਉੱਜੜ ਗਏ, ਇਹਨਾਂ ਨੂੰ ਜ਼ਮੀਨ ਵੀ ਮਿਲ ਗਈ, ਇਹਨਾਂ ਨੂੰ ਆਬਾਦੀ ਵੀ ਦੇਤੀ। ਸਾਹਿਬ ਪ੍ਰਤਾਪ ਸਿੰਘ ਕੈਰੋਂ ਫਿਰ ਸੀਐਮ ਬਣ ਗਏ ਸੀਗੇ, ਲੇਕਿਨ ਇਹ ਆਸ ਨਹੀਂ ਸੀ ਵੀ ਗਿਆਰਾਂ ਪਿੰਡ ਹੋਰ ਵੀ ਉੱਜੜਨਗੇ।
ਹਾਂ।